ਫੀਲ ਕਰ ਰਹੀ ਹਾਂ ਕਿ ਇਸ ਸਕੂਲ ਤੋਂ ਮੈਂ ਪੜੀ ਆ ਤੇ ਜੋ ਸਕੂਲ ਚ ਐਜ਼ ਆ ਇਹਦਾ ਮਾਨ ਦੇ ਕੇ ਮੈਨੂੰ ਸਤਿਕਾਰ ਦਿੱਤਾ ਹੈ ਸਕੂਲ ਨੇ ਐਜ਼ ਇਹ ਕਿਹੜੀ ਪੋਸਟ ਸੀ ਮੈਂ ਅਸਿਸਟੈਂਟ ਡਿਸਟ੍ਰਿਕਟ ਅਫਸਰ ਨਹੀਂ ਕਿੰਨਾ ਗਰਵ ਮਹਿਸੂਸ ਹੋ ਰਿਹਾ ਹੈ ਬਹੁਤ ਜ਼ਿਆਦਾ ਚੰਗਾ ਲੱਗ ਰਿਹਾ ਹੈ ਕਿਉਂਕਿ ਜਿਹੜੀ ਮਿਹਨਤ ਕਰਵਾਈ ਹੈ ਸਕੂਲ ਨੇ ਜਿੰਨੀ ਇੰਨੀ ਤੋਂ ਮੈਨੂੰ ਐਜੂਕੇਸ਼ਨ ਚੰਗੀ ਮਿਲੀ ਹੈ ਉਹਦੀ ਬਦੌਲਤ ਹੀ ਅੱਜ ਮੈਂ ਇਸ ਮਕਾਮ ਤੇ ਪਹੁੰਚੀ ਹਾਂ

ਸਾਡੀ ਮਤਲਬ ਨਹੀਂ ਰੱਖਦੇ ਨੇ ਬੱਚਿਆਂ ਨੂੰ ਕੀ ਮੈਸੇਜ ਕਰੂੰ ਫਸ ਮਿਹਨਤ ਕਰੋ ਪੇਸ਼ੈਂਸ ਰੱਖੋ ਤੇ ਹੋਰ ਅੱਗੇ ਵੱਧੋ ਆਪਣੇ ਟੀਚਰਸ ਤੇ ٹرسٹ ਕਰੋ ਉਹ ਤੁਹਾਨੂੰ ਅੱਛੇ ਰਸਤੇ ਤੇ ਹੀ ਪਾ ਦੇਣਗੇ ਥੈਂਕ ਯੂ गाइस ਹਾਂ ਆਤਾ ਸਰ ਨੇ ਕਰ ਦਿੱਤਾ ਕਿ ਉਹ ਇਸ ਹਾਰੇ ਖਾਸ ਸੀਗਾ ਕੱਲ ਕਿ ਜੋ ਅਸੀਂ ਦਿਲ ਤੋਂ ਚਾਹੁੰਦੇ ਸੀ ਕਿ ਜਿਹੜਾ ਮੈਸੇਜ ਆ ਸਾਡਾ ਪੇਰੈਂਟਸ ਤੱਕ ਜਾਵੇ ਕਿ ਯੂਨਿਟੀ ਇਜ਼ ਡਾਇਵਰਸਿਟੀ ਔਰ ਉਹਦੇ ਥੀਮ ਬੇਸਡ ਅਸੀਂ ਇਹ ਪ੍ਰੋਗਰਾਮ ਕਰਵਾਇਆ ਔਰ ਇਸ ਵਿੱਚ 300 ਤੋਂ ਵੱਧ ਬੱਚਿਆਂ ਨੇ ਪਾਰਟਿਸਿਪੇਟ ਕੀਤਾ ਔਰ ਬਾਅਦ ਜਿਹੜੇ ਤੁਸੀਂ ਐਗਜ਼ਿਬਿਸ਼ਨ ਦੇਖੀ ਸੀ ਉਹਦੇ ਵਿੱਚ 35 ਬੱਚੇ ਜਿਹੜੇ ਸੀ ਉਹ ਵਕਫ ਵਕ ਐਕਟੀਵਿਟੀਜ਼ ਦੇ ਨਾਲ ਇਨਵੋਲਵ ਸੀ ਔਰ ਬੜਾ ਮਾਣ ਮਹਿਸੂਸ ਹੁੰਦਾ ਹੈ ਕਿ ਸਾਡੇ ਪੇਰੈਂਟਸ ਜਿਹੜੇ ਆ ਕਿ ਐਂਡ ਤੱਕ ਸਾਡੇ ਨਾਲ ਬੈਠੇ ਰਹਿੰਦੇ ਆ ਔਰ ਇਸ ਪ੍ਰੋਗਰਾਮ ਨੂੰ ਇੰਜੋਏ ਕਰਦੇ ਆ ਜਿਹੜੀ ਮੀਨਸ ਮੇਰੇ ਟੀਚਰਸ ਕਰਦੇ ਨੇ ਔਰ ਹਮੇਸ਼ਾ ਮੇਰੇ ਨਾਲ ਚੱਲਦੇ ਨੇ ਮੈਂ ਉਹਨਾਂ ਦਾ ਵੀ ਧੰਨਵਾਦ ਕਰਦੀ ਹਾਂ ਔਰ ਬਹੁਤ ਵਧੀਆ ਲੱਗਿਆ ਅੱਜ ਇਹ ਪ੍ਰੋਗਰਾਮ ਦਾ ਸੀਨੀਅਰ ਬਲੌਗ ਦਾ ਐਨੂਅਲ ਫੰਕਸ਼ਨ ਸੀਗਾ ਇਹ ਆ ਥੀਪਸੀ ਲੂਸੀਡੇਸ਼ਨ ਇਝਾਰੇ ਖਾਸ ਕੁਝ ਖਾਸ ਕਰਨਾ ਸਾਡੇ ਇੰਡੀਆ ਦੇ ਵਿੱਚ ਕਿਹੜੀ ਕਿੜੀਆਂ ਗੱਲਾਂ ਖਾਸ ਨੇ ਡਾਂਸ ਕਿਹੜੇ ਖਾਸ ਨੇ ਪਰੰਪਰਾਂ ਵਿੱਚ ਕਿੜੀਆਂ ਖਾਸ ਨੇ ਉਹ ਸਾਰੀਆਂ ਜਿਹੜੀਆਂ ਸਟੇਜ ਦੇ ਉੱਤੇ ਵਿਖਾਈ ਗਈਆਂ ਬੱਚਿਆਂ ਨੇ ਰਿਪਰੈਜ਼ੈਂਟ ਕੀਤਾ ਬਾਹਰ ਵੀ ਸਟਾਲ ਦੇਖੇ ਹੋੜਿਆ ਉੱਤੇ ਬੱਚਿਆਂ ਨੇ ਆਪਣੇ ਆਪ ਨੂੰ ਰਿਪਰੈਜ਼ੈਂਟ ਕੀਤਾ ਔਰ ਬੱਚਿਆਂ ਨੇ ਸਟੇਜ ਤੇ ਵੀ ਇਹ ਗੱਲ ਸਾਬਤ ਕੀਤੀ ਆ ਕਿ ਸਾਡਾ ਜਿਹੜਾ ਇੰਡੀਆ ਹੈ ਇਹ ਬਹੁਤ ਵੱਡਾ ਇੱਕ ਭੰਡਾਰ ਹੈ ਇਹਦੇ ਵਿੱਚ ਯੂਨੀਟੀ ਐਂਡ ਵਰਸਟੀ ਹੈ ਇਹ ਵੱਖ-ਵੱਖ ਧਰਮਾਂ ਦੇ ਲੋਕ ਰਹਿੰਦੇ ਆ ਪਰ ਫਿਰ ਵੀ ਇਕੱਠੇ ਹੋ ਕੇ ਰਹਿੰਦੇ ਆ ਇਹ ਸਭ ਤੋਂ ਵੱਡਾ ਗੋੜਾ ਉਹ ਸਟੇਜ ਤੇ ਵਿਖਾਇਆ ਗਿਆ ਕਿਸ ਤਰ੍ਹਾਂ ਲੋਕ ਵੱਖ-ਵੱਖ ਸਟੇਟ ਦੇ ਵਿੱਚ ਵੱਖ ਬੋਲੀ ਬੋਲਦੇ ਆ ਪਰ ਪੰਜਾਬ ਦੀ ਸਟੇਜ ਉੱਤੇ ਆਉ ਉਹ ਸਾਰੇ ਬੱਚੇ ਇੱਥੇ ਆ ਕੇ ਪਰਫਾਰਮ ਕਰਦੇ ਆ ਤੇ ਸਾਰੇ ਬੱਚਿਆਂ ਦੇ ਮੈਸੇਜ ਜਾਂਦਾ ਹੈ ਕਿ ਅਸੀਂ ਇਕਾਂ ਇੱਕੋ ਕਰਣਾ ਹੈ ਔਰ ਇੰਡੀਆ ਨੂੰ ਅੱਗੇ ਵਧਦੇ ਵੇਖਣਾ ਹੈ ਅੱਜ ਮੁੱਖ ਮਹਿਮਾਨ ਕੌਣ ਸੀ ਅੱਜ ਦੇ ਮੁੱਖ ਮਾਨ ਸੀਗੇ ਤਰਪਨ ਸਿੰਘ ਜੀ ਡੀਓ ਕੈਬਨ ਮੰਤਰੀ ਪੰਜਾਬ ਉਹਨਾਂ ਦੇ ਨਾਲ ਨੇਜ ਪਾਟਕ ਜੀ ਸੀਗੇ ਜਿਹੜੇ ਪੰਜਾਬ ਐਸ ਐਸ ਬੋਰਡ ਦੇ ਮੈਂਬਰ ਨੇ ਚੈਰੀ ਪ੍ਰਧਾਨ ਡੀਪੀਜੀ ਸੀਗੇ ਔਰ ਬਹੁਤ ਸਾਰੇ ਪਤੰਤੇ ਸੱਜਣ ਜਿਨ੍ਹਾਂ ਵਿੱਚ ਬਾਬਾ ਪਰਮਨੰਦੀ ਜਿਨ੍ਹਾਂ ਦੀ ਵਿਸ਼ੇਸ਼ ਅਸ਼ੀਰਵਾਦ ਸਕੂਲ ਦੇ ਉੱਤੇ ਹਰ ਵਾਰੀ ਉਹ ਇੱਥੇ ਆਉਂਦੇ ਆ ਬੱਚਿਆਂ ਨੂੰ ਬਹੁਤ ਮਾਣ ਮਿਸਕੂ ਹੁੰਦਾ ਹੈ ਉਹਨਾਂ ਦੀ ਔਟ ਤੇ ਔਰ ਬਹੁਤ ਸਾਰੇ ਬੱਚੇ ਵੀ ਸਾਡੇ ਕੋਲ ਜਿਹੜੇ ਸਾਡੇ ਪਾਸਵਰਡ ਬੱਚੇ ਆ ਤੁਹਾਡੇ ਸਾਹਮਣੇ ਸਾਡੀ ਪ੍ਰੀਤ ਕਿਰਨ ਪ੍ਰੀਤ ਗੌਰਤ ਉਹ ਤਹਿਸੀਲਦਾਰ ਬਣੀ ਹੈ ਸੁਖਦੀਪ ਕੌਰ ਏਡੀਏ ਬਣੀ ਹੈ ਔਰ ਗਗਨਦੀਪ ਸਿੰਘ ਅੱਜ ਆ ਨਹੀਂ ਸਕਿਆ ਉਹ ਲਾਫਰ ਬਣਿਆ ਇਸ ਸਾਲ ਦੇ ਤਿੰਨ ਬੱਚੇ ਸਾਡੇ ਜਿਨ੍ਹਾਂ ਨੇ ਬੜੀ ਵਧੀਆ ਪੋਸਟਾਂ ਲਈਆਂ ਨੇ ਉਹ ਵੀ ਇਸ ਸਕੂਲ ਦੇ ਵਿੱਚ ਸਟੇਜ ਤੇ ਆਏ ਉਹਨਾਂ ਆਪਣੇ ਬੱਚਾ ਦੇ ਨਾਲ ਵਿਚਾਰ ਸੇਅਰ ਕੀਤੇ ਬਹੁਤ ਚੰਗਾ ਲੱਗਦਾ ਹੈ ਕਿ ਸਾਡੇ ਸਕੂਲ ਦੇ ਪੜ੍ਹੇ ਹੋਏ ਬੱਚੇ ਜਿਨ੍ਹਾਂ ਨੂੰ ਅਸੀਂ ਨੀਂ ਰੱਖੀ ਸੀਗੇ ਤਗੜੇ ਹੋ ਗਏ ਕੈਨੇਡਾ ਜਾਣ ਦੀ ਲੋੜ ਨਹੀਂ ਹੈ ਇੱਥੇ ਰੋ ਇੰਡੀਆ ਬੜਾ ਵਧੀਆ ਦੇਸ਼ ਹੈ ਆਪਾਂ ਇੱਥੇ ਤਰੱਕੀ ਕਰ ਰਹੀਏ ਇਹਨੂੰ ਸਾਡੀ ਗੱਲ ਮੰਨੀ ਹੈ ਔਰ ਇਥੇ ਰਹਿ ਗਏ ਬੜੀ ਮਿਹਨਤ ਕੀਤੀ ਔਰ ਇਹ ਸੁਰਤਿਬੇ ਤੇ ਪਹੁੰਚਿਆ ਆ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਬਹੁਤ ਸਾਰੇ ਬੱਚੇ ਇਸ ਲਾਈਨ 'ਚ ਲੱਗੇ ਹੋਏ ਆ ਸਾਡੇ 4-5 ਬੱਚੇੜੇ ਆਓ ਡਾਕਟੋਰੇਟ ਕਰ ਰਿਹਾ ਕੋਈ ਬੀਡੀਐਸ ਕਰ ਰਿਹਾ ਔਰ ਹੋਰ ਵੀ ਬੜੀ ਵਧੀਆ ਪੋਸਟਾਂ 'ਤੇ ਬੱਚੇੜੇ ਕੰਮ ਕਰ ਰਿਹਾ ਆਉਣ ਵਾਲੇ ਸਮੇਂ ਸਾਰੇ ਜਿਹੜੇ ਬੱਚੇ ਆ ਉਹ ਵਧੀਆ-ਵਧੀਆ ਪੋਸਟਾਂ ਲੈ ਕੇ ਵਧੀਆ-ਵਧੀਆ ਅਹੁਦੇ ਲੈ ਕੇ ਸਕੂਲ ਚ ਜਾਣਗੇ ਤੇ ਸਾਨੂੰ ਬਹੁਤ ਖੁਸ਼ੀ ਹੋਏਗੀ ਸਾਡਾ ਮਕਸਦ ਤਾਂ ਇੱਕ ਹੀ ਹੈ ਕਿ ਇਹ ਜਿਹੜੇ ਬੱਚੇ ਸਾਡੇ ਕੋਲ ਆਉਂਦੇ ਆ ਇਹਨਾਂ ਨੂੰ ਅੱਗੇ ਫਿਊਚਰ ਕੀ ਰਿਹਾ ਜਦੋਂ ਇਹ ਫਿਊਚਰ ਨੂੰ ਦੇਖਦੇ ਆ ਉਸ ਹਿਸਾਬ ਨਾਲ ਇਹ ਟ੍ਰੇਨਿੰਗ ਕਰਾਨੇ ਆ ਨੇ ਮਿਹਨਤ ਕਰਨੇ ਆ ਔਰ ਇਹਨੂੰ ਜੀਣਾ ਸिखਾਨੇ ਆ ਕਿ ਜ਼ਿੰਦਗੀ ਜਾ ਕੇ ਜੀਣਾ ਕਿਤਰਾ ਕਿਤਰਾ ਅਸੀਂ ਪ੍ਰਗੋਸ ਪ੍ਰੋਗਰੈਸ ਕਰ ਸਕਦੇ ਆ ਆਪਣੇ ਪਰਿਵਾਰਾਂ ਦੇ ਵਿੱਚ ਕਿਤਾ ਕਰ ਸਕਦੇ ਆ ਪਰਿਵਾਰ ਦੇ ਵਿੱਚ ਕਿਸ ਤਰ੍ਹਾਂ ਅਸੀਂ ਇੱਕ ਵਧੀਆ ਸੱਭਿਆਚਾਰ ਜਿਹੜਾ ਪੰਜਾਬੀ ਸੱਭਿਆਚਾਰ ਸੀ ਜਿਦੇ ਵਿੱਚ ਬੱਚੇ ਮਾਂ ਕੋਲ ਦੇ ਪਹਿਰੇ ਹੱਥ ਲਾਉਂਦੇ ਸੀ ਉਹਨੂੰ ਦੁਬਾਰਾ ਰਿਵਾਈਂਡ ਕਰਨ ਦੀ ਕੋਸ਼ਿਸ਼ ਕਰ ਰਹੇ ਆ ਕਿ ਬੱਚੇ ਆਪਣੇ ਮਾਂ ਕੋਲ ਦੀ ਸੇਵਾ ਕਰਨ ਔਰ ਜਿਹੜੇ ਥਾਂ ਥਾਂ ਤੇ 올ਡ ਉਖਲ ਰਹਾ ਉਹਨਾ ਖਲਣ ਉਦੇ ਵਾਸਤੇ ਸਾਡੀ ਬੜੀ ਕੋਸ਼ਿਸ਼ ਹੈ ਔਰ ਲਗਾਤਾਰ ਜਿਹੜੀ ਲਗਾਤਾਰਤਾ ਵਾ ਉਹਦਾ ਫੰਕਸ਼ਨ ਦੇਖਿਆ ਨਾ ਬੀ ਚਲਕਦੀ ਹੈ ਕਿ ਬੱਚੇ ਜਿਹੜੇ ਆ ਬੜੇ ਆਗਿਆਕਾਰ ਨੇ ਸਾਡੇ ਆਗਿਆਕਾਰ ਨੇ ਜੇ ਸਾਡੇ ਆਗਿਆਕਾਰ ਜਿਹੜੇ ਆ ਉਹ ਜੂਰ ਮਾਪਿਆ ਜਗਿਆਕਾਰ ਵੀ ਹੋਣਗੇ ਕਿਉਂਕਿ ਮਾਪੇ ਪਹਿਲੇ ਮਾਂ ਬਾਪ ਤੇ ਅਸੀਂ ਸ਼ਕਣ ਮਾਂ ਬਾਪ ਆ ਜੋ ਸਾਡੇ ਅੱਖੇ ਲੱਗਦੇ ਆ ਤੇ ਮਾਪਿਆਂ ਦੇ ਅੱਖੇ ਵੀ ਜੂਰ ਲੱਗਦੇ ਹੋਣਗੇ ਇਹ ਤਮੰਨਾ ਹੈ ਔਰ ਪ੍ਰਮਾਤਮਾ ਤਮੰਨਾ ਪੂਰੀ ਕਰ ਰਿਹਾ ਹਰ ਸਾਲ ਖੁਸ਼ੀਆਂ ਦੀ ਹਮਾਵਾਂ ਆ ਰਹੀਆਂ ਔਰ ਆਉਂੀਆਂ ਰਹਿਣਗੀਆਂ ਪ੍ਰਮਾਤਮਾ ਗਏ ਅਰਦਾਸ ਹੈ

ਉਹਨਾਂ ਨੂੰ ਖਾਸ ਕਰਕੇ ਜੋ ਬੱਚਿਆਂ ਦਾ ਪਰਫਾਰਮੈਂਸ ਹੋਇਆ ਉਹ ਬੜੀਆ ਲੱਗਦਾ ਹੈ। ਉਹਨਾਂ ਨੂੰ ਮੋਟੀਵੇਟ ਕਰਕੇ ਗਏ ਨੇ ਬੜੀਆਂ ਹੀ ਵਧੀਆ ਗੱਲਾਂ ਬਸ ਕੇ ਗਏ ਨੇ। ਮੈਂ ਬੇਨਤੀ ਕਰਾਂਗਾ ਜਿਹੜੇ ਬੱਚੇ ਮੈਨੂੰ ਪੁੱਛੇ ਗਏ ਨੇ ਕੋਈ ਹੁਕਮ ਕਰ ਦੋ ਤਾਂ ਦੋ ਮਿੰਟ ਦੀ ਸਪਿਰਿਟ ਹੈ ਹੋ Well उसने बच्चों को बहुत अच्छी तरह जोरदार तालियां ऐसी के लिए, जो जब भी आते हैं हमें कुछ सिखा जाता है

बच्चों के लिए जिन्होंने अपनी मेहनत दिता हासिल पढ़ते हैं बच्चे और अच्छे आई रिमेंबर एंड अनफॉर्चुनेटली आई कुड नॉट क्वालिफाई एंड आई रिमेंबर मीडि मैम ma'am, I worked very hard. Please promote me uh, to 7th standard and I will not let you down. And uh, I worked very hard and proved myself and I got first commitment in the 7th standard only. And uh, yes, this was the most comfortable moment from the school itself. My first day in the school. Thank you. So to be Could you say, share uh, you know, some... ओके ਕੋਈ ਦੇ ਸੰਖੇਪਿਕ ਤੁਹਾਨੂੰ ਕੋਮਨਲੀ ਕਿ ਕਾਪਾਂ ਦੇ ਬਹੁਤ ਵਧੀਆ ਪੋਟੇਟਾ ਹੈ ਨਾ ਕਿ ਕੁਝ ਕੁ ਗੱਲਸ ਆਦੇ। ਉਹ ਕਿੰਨੇ ਬਣਾ ਲਾ ਲਾ ਕਰਕੇ ਰੱਖਦੇ। ਅੰਨਾ ਹਮ ਸੁਰਖ ਸਕੂਲ ਯੂ ਸੈਕਸਸ। ਕੋਈ ਦੇ ਸਭ ਤੋਂ ਵੱਡਾ ਰੋਲ ਹੁੰਦਾ ਹੈ ਕਿ ਕਿਉਂਕਿ ਜੇ ਤੁਹਾਾਂ ਦੇ ਜਿਹੜੀ ਅੱਜ ਵੀ ਆਪਣੇ ਸਕੂਲ ਤੇ ਸਾਨੂੰ ਖਰਾਬ ਹੋ ਜਾਂਦੀ ਹੈ। ਜੇਲੀ ਬੇਸਿਕ ਐਜੂਕੇਸ਼ਨ ਨਹੀਂ ਹੋਈ ਉਹ ਵੀ ਵਾਰ ਕੀ ਜਿਹੜਾ ਬੇਸ ਹੁੰਦਾ ਹੈ ਤੇ ਆਪ ਨੂੰ ਇੰਨਾ ਕਲੈਕਸ਼ਨ ਹੁੰਦਾ ਹੈ। You, I like them. का खालसाइज जिना उत्थे जाके देख रहे थे जिस इंटेंसिटी जिस दिक्कत बच्चों की परफॉर्मेंस बहुत बस खुश हो गया कि जरा इनका स्टैंडर्ड ऑफ परफॉर्मेंस पर बहुत बढ़िया एक बच्चे वास्तव पढ़ा लिया और जहाँ ने इन्होंड किया है उस जीचरस वास्ते भी बहुत ज़्यादा तो बहुत वैसिया कोशिश है और मैं आज तक यही गल कह क्योंकि एनुअल डे है बच्चों वास्ते बच्चों ने भविष्य भी अच्छी छुटकरा ना करते हैं बहुत सारे बच्चे स्कूल में बहुत अच्छे मुकाबले में पहुंचे हैं की तरफ अच्छी हूँ ही वैकम पीता बी डी बने हैं और स्कूल का जो इतिहास ही बहुत बुध है बहुत सारे बच्चों ने स्टूडेंट्स में स्कूल तो शिक्षा लेकर देश में नाम रचन किया हरमनप्रीत सिंह बहुत बड़ी एग्जाम्पल स्पोर्ट्स में एक पखा ही योजना आ सके और मैं हमेशा कहना होंगे कि कुछ स्कूल होंगे प्रयोग प्रोड्यूस डिग्री लेकिन कुछ इंस्टीट्यूट ऐसे हो गए जो चरित्रमान जो बच्चे चित्रमान तो बच्चों में पैदा करते हैं सोलर स्कूल सोनि जो ग्रुप ऑफ स्कूल ऑफ इंस्टीट्यूट है डेडीकेट दे है बच्चों के द बेस्ट और मैं एक दो गह के मैं उसी कुछ साष का हजूर काम बड़ा बज गया है ते आपा एक विभाग ना बना लीए धर्मा जी मैं तो कैसे इस विभाग का कुछ मिलो बना दो फिर देखियो तुम कि चाहता विचार तेरा भी ठीक है पर विभाग चलाने लिए अमला पहला भी चाहिए है अमले की जी गल है हजूर हजारों नौजवान डिग्रिया लेके वेले बैठे है और बिना तनखा तो भी काम करने तैयार है

बड़िया कमेटी आई हैं बड़े जोर वर्ग है किसी ने जमीन सो पहले भी एक हॉस्पिटल बना वास्ते जमीन नहीं बैठक चले गए बहुत वाडी कहादुरी गेटी गिटी के लोगों से जमीन में रह गुरु महाराज सदा इंस करा रखे तो सब नीयत रखे गुरु महाराज का पूरा वीरबर है कि जिन्होंने नीयत करके शिवरी का बहुत

ਪੇਰੈਂਟਸ ਬੱਚੇ ਆਪ ਸਭ ਤੋਂ ਪਹਿਲਾਂ ਮਾਤੇ ਦੀ ਸਾਥ ਪਾਉਣ ਦੇ ਵਾਹੀ ਗੁਰ ਜੀ ਦਾ ਕਾਰਸਾ ਵਾਹੀ ਗੁਰ ਜੀ ਦੀ ਬਤੇ ਬੜੀ ਖੁਸ਼ੀ ਵਾਲੀ ਗੱਲ ਹੈ ਕਿ ਸਾਡੇ ਛੋਟੇ ਛੋਟੇ ਬੱਚੇ ਜਿਨ੍ਹਾਂ ਦੇ ਮੋਢਿਆਂ ਦੇ ਉੱਤੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਇੱਕ ਦੇ ਵਿੱਚ ਬੜੀਆਂ ਵੱਡੀਆਂ ਜ਼ਿੰਮੇਵਾਰੀਆਂ ਪੈਣੀਆਂ ਨੇ ਪਾਣੀ ਬੜੇ ਕੌਨਫੀਡੈਂਸ ਦੇ ਨਾਲ